ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਹਰੀਨੌ ਤੋਂ ਆਪਾਂ ਕਵਰ ਕਰਨ ਲੱਗੇ ਹਾਂ ਜੀ। ਇੱਕ ਤੁਹਾਨੂੰ ਪਲੂਣ ਝੋਟੀ ਦਿਖਾਵਾਂ, ਮੂੰਹੋਂ ਕਨਫਰਮ ਦੋ ਦੰਦ ਹੈ ਜੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ ਜੀ, ਨੇੜੇ ਜੈਤੋ ਦੇ ਤੇ ਕੋਟਕਪੂਰੇ ਦੇ ਪਿੰਡ ਹੈ ਜੀ। ਆਸ-ਪਾਸ ਦੇ ਪਿੰਡ ਬਾਈ ਤੋਂ ਪੁੱਛਾਂਗੇ ਤੇ ਬਾਕੀ ਦਾ ਇਸ ਨੂੰ ਤੋਹਫਾ ਦਿਖਾ ਦੇਣਾ। ਪੂਛ ਦੇ ਵਿੱਚ ਜਿੰਨੇ ਕੁ ਬਾਲ ਚਾਹੀਦੇ ਹੁੰਦੇ ਚਿੱਟੇ ਉਨੇ ਕਾ। ਜੇ ਆਪਾਂ ਹਰਿਆਣੇ 'ਚ ਖੜੇ ਹੋਈਏ ਤੁਹਾਨੂੰ ਹਰਿਆਣੇ ਦੀ ਝਲਕ ਪਊਗੀ ਝੋਟੀ ਦੀ, ਖੜੇ ਆਪਾਂ ਪੰਜਾਬ 'ਚ ਆ। ਗੱਲਬਾਤ ਕਰਾਵਾਂਗੇ, ਚੰਗੇ ਥਣ ਹਵਾਨੇ ਦੀ ਹੈ, ਕਿੰਨੇ ਦਿਨ ਬਾਕੀ ਉਹ ਵੀ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
9471810283।
94781 10 ਪਿੰਡ ਆਪਣਾ ਜੀ?
283। ਹਰੀਨੌ।
ਪਿੰਡ ਹਰੀਨੌ, ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਤੇ ਤਹਿਸੀਲ ਹੈਗੀ ਕੋਟਕਪੂਰਾ। ਤੇ ਬਾਪੂ ਜੀ ਕੋਈ ਵਪਾਰ ਦਾ ਕੰਮ ਤਾਂ ਆਪਣਾ ਹੈ ਨਹੀਂ ਹਨਾ?
ਨਹੀਂ।
ਘਰ ਦੇ ਤੇ ਲੋਕਲ ਪਸ਼ੂ ਇੰਨੇ ਕੁ 5 ਤੋਂ 4 ਜਿੰਨੇ ਕੁ ਖੇਤੀਬਾੜੀ ਦੇ ਨਾਲ ਸਹਾਇਕ ਧੰਦਾ।
ਹਾਂ ਹਾਂ।
ਤੇ ਜਿੰਨੇ ਕੁ ਪਸ਼ੂ ਵਿੱਚੋਂ ਇੱਕ ਅੱਧਾ ਬੰਦਾ ਤਿਆਰ ਕਰਦਾ ਤੇ ਉਹ ਵੇਚਦੇ ਹੋ ਵਿੱਚੋਂ।
ਹਾਂ ਹਾਂ।
ਤੇ ਝੋਟੀ ਜਿਹੜੀ ਆਪਾਂ ਦੇਖੀ ਇਹਦੀ ਮਾਂ ਆਪਣੇ ਕੋਲ ਹੀ ਸੀਗੀ ਜੀ?
ਨਹੀਂ, ਲਿਆਂਦੀ ਸੀ ਆਪਾਂ ਉਦੋਂ।
ਓਕੇ ਜੀ।
ਹਾਂ।
ਤੇ ਚੰਗੇ ਸੀਮਨ ਦੀ ਹੈ ਜੀ, ਪਿਓਰ ਮੋਹਰਾ ਚ ਆ ਗਈ।
ਹਾਂ।
ਕਿੰਨੇ ਦਿਨ ਬਾਕੀ ਹੈ ਜੀ?
ਬਸ ਦਿਨ ਲਈ ਜਾਂਦੀ ਹੈ ਥੋੜੀ ਦਿਨ ਤਾਂ।
ਓਕੇ, ਆਹ ਜੇ ਹਫਤਾ ਤਾਂ ਆਰਾਮ ਨਾਲ ਕੱਟ ਜੂ।
ਹਾਂ, ਕੱਟ ਜੂ, ਕੱਟ ਜੂ।
ਤੇ ਚੰਗੇ ਥਣ ਹਵਾਨੇ, ਖੋਲੋ ਜੀ ਇਹਨੂੰ, ਤੋਰਾ ਕਰਾਈਏ ਚੈੱਕ। ਤੇ ਸਿੰਗੀ ਸੁੰਗੀ ਇੱਕ ਨੰਬਰ, ਪ੍ਰੋਪਰ ਸਿੰਗੀ, ਪ੍ਰੋਪਰ ਬਰੀਡ, ਪ੍ਰੋਪਰ ਕੱਦ, ਕਿਸੇ ਗੱਲੋਂ ਵੀ ਮਾਈਨਸ ਪੁਆਇੰਟ ਨਹੀਂ। ਥਣ ਥੁਣ ਇੱਕ ਨੰਬਰ, ਭਾਰ ਪਿੱਛੇ ਦੀ ਸਭ ਓਕੇ ਆ ਜੀ?
ਹਾਂ ਹਾਂ।
ਓਕੇ ਜੀ। ਆ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆ ਦੇਖੋ ਜੀ, ਥਣ ਭਾਂਡੇ ਦੀ ਸਾਫ ਸੁਥਰੀ ਆ, ਸਿੰਗ ਦੀ ਕੁਆਲਿਟੀ ਇੱਕ ਨੰਬਰ, ਸ਼ੋਅ ਕੁਆਲਿਟੀ ਝੋਟੀ ਆ ਗਈ ਜੀ। ਆਹ ਦੇਖੋ ਜੀ, ਆਮ ਕਿਸਾਨ ਦੇ ਘਰੋਂ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, ਪ੍ਰੋਪਰ ਬਰੀਡ ਵਾਲੀ ਝੋਟੀ ਜੀ। ਜੇ ਆਪਾਂ ਗੱਲ ਕਰ ਲਈਏ ਕੱਦ ਕਾਠ ਦੀ, ਕਨਫਰਮ ਦੋ ਦੰਦ ਮੂੰਹ, ਠੀਕ ਹੈ ਜੀ। 3 ਸਾਲ ਦੀ ਸਿਰਫ ਬਾਈਆਂ ਦਾ ਕਹਿਣਾ ਇਹਦੀ ਉਮਰ ਹੈਗੀ। ਮੋੜ ਲਿਓ ਜੀ। ਆਹ ਦੇਖੋ ਜੀ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਲਿਆਓ ਜੀ, ਮੋੜ ਲਿਓ, ਮੋੜ ਲਿਓ। ਆਹ ਦੇਖੋ ਜੀ, ਜੇ ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ, ਇੱਕ ਨੰਬਰ ਪਿੱਠ ਪੁੜਾ, ਸਿੰਗੀ ਸੁੰਗੀ ਚਾਰ ਚੁਫੇਰੇ ਦੀ, ਕੱਦ ਕਾਠ ਦੋ ਦੰਦ ਦੇ ਹਿਸਾਬ ਨਾਲ ਪੂਰਾ ਵੱਡਾ, ਪੂਰੀ ਸਾਂਭੀ ਵੀ ਹੈ ਝੋਟੀ ਜੀ। ਬਾਕੀ ਇਹ ਥਣ ਹਵਾਨੇ ਦੀ ਪੂਰੀ ਸਾਫ ਤੇ ਸੁਥਰੀ ਹੈ। ਦਿਨ ਹਜੇ ਹਫਤਾ 10 ਦਿਨ ਬਾਕੀ ਜੀ। ਸੀਲ ਸਾਊ ਪੂਰੀ ਫੁੱਲ ਆ। ਆ ਕਰੋ ਜੀ ਕੁਆਲਿਟੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਪਿੰਡ ਹਰੀਨੌ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਕੋਟਕਪੂਰਾ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਜਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਹਰੀਨੌ ਫੇਰ ਦੱਸ ਦਈਏ ਜੀ। ਚੰਗੀ ਕੁਆਲਿਟੀ ਝੋਟੀ ਹੈਗੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ।